ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮੈਂ ਪੇਸ਼ ਕਰਨ ਜਾ ਰਹੀ ਹਾਂ ਗੀਤ। ਅਗਰ ਪਸੰਦ ਆਏ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਲਓ ਜੀ, ਪੇਸ਼ ਹੈ ਜੀ ਗੀਤ, ਆਨੰਦ ਮਾਣੋ ਜੀ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆ, ਤੂੰ ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆ। ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਬਾਝ ਤੇਰੇ ਵੇ ਮਾਹੀਆ ਕੁਝ ਨਹੀਂ ਲੋੜੀਦਾ, ਬਾਝ ਤੇਰੇ ਵੇ ਮਾਹੀਆ ਕੁਝ ਨਹੀਂ ਲੋੜੀਦਾ। ਸੂਹੇ ਵੇ ਚੀਰੇ ਵਾਲਿਆ ਫੁੱਲ ਕਾਈ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਕਾਈ ਦਾ, ਬਾਝ ਤੇਰੇ ਵੇ ਮਾਹੀਆ ਕੁਝ ਨਹੀਂ ਚਾਹੀਦਾ, ਬਾਝ ਤੇਰੇ ਵੇ ਮਾਹੀਆ ਕੁਝ ਨਹੀਂ ਚਾਹੀਦਾ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋੜੀ ਦਾ, ਸੂਹੇ ਵੇ ਚੀਰੇ ਵਾਲੇ ਫੁੱਲ ਤੋਰੀ ਦਾ, ਦਿਲ ਦਾ ਨਾਜ਼ੁਕ ਸ਼ੀਸ਼ਾ ਇੰਜ ਨਹੀਂ ਤੋੜੀਦਾ, ਸ਼ੀ ਦਿਲ ਦਾ ਨਾਜ਼ੁਕ ਸ਼ੀਸ਼ਾ ਇੰਜ ਨਹੀਂ ਤੋੜੀਦਾ। ਸੂਹੇ ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ, ਲਗੜੇ ਤੀਰ ਜੁਦਾਈਆਂ ਵਾਲੇ ਸਹਿਨੀ ਆ, ਲਗੜੇ ਤੀਰ ਜੁਦਾਈਆਂ ਵਾਲੇ ਸਹਿਨੀ ਆ। ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ, ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ। ਸੂਹੇ ਵੇ ਚੀਰੇ ਵਾਲਿਆ ਗਲ ਗਾਨੀ ਆਂ, ਸੂਹੇ ਵੇ ਚੀਰੇ ਵਾਲਿਆ ਗਲ ਗਾਨੀ ਆਂ, ਚਰਖਾ ਰੰਗ ਰੰਗੀਲਾ ਵਿਹੜੇ ਡਾਹਨੀ ਆਂ, ਚਰਖਾ ਰੰਗ ਰੰਗੀਲਾ ਵਿਹੜੇ ਡਾਹਨੀ ਆਂ। ਸੌ ਸੌ ਦਲੀਲਾਂ ਚਰਖਾ ਡਾਹੀਦਾ, ਸੌ ਸੌ ਦਲੀਲਾਂ ਚਰਖਾ ਡਾਹੀਦਾ, ਇੱਕ ਵਾਰੀ ਆ ਕੇ ਤੱਕ ਜਾ ਹਾਲ ਜੁਦਾਈ ਦਾ, ਇੱਕ ਵਾਰੀ ਆ ਕੇ ਤੱਕ ਜਾ ਹਾਲ ਜੁਦਾਈ ਦਾ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ, ਤੂੰ ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ, ਤੂੰ ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆ। ਹਾਂਜੀ ਪਿਆਰਿਓ, ਕਿਵੇਂ ਲੱਗਿਆ ਤੁਹਾਨੂੰ ਇਹ ਗੀਤ? ਅਗਰ ਪਸੰਦ ਆਏ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।